ਆਓ ਜੀ ਇਸ ਬਾਰ੍ਹਵੀਂ ਪੌੜੀ ਦੀ ਪਹਿਲੀ ਪੰਕਤੀ ਤੇ ਧਿਆਨ ਦਿੰਦੇ ਹਾਂ ਜੀ। ਮੰਨੇ ਕੀ ਗਤ ਕਹੀ ਨਾ ਜਾਏ। ਇਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੇ ਕੀ ਗਤ ਕਹੀ ਨਾ ਜਾਏ, ਕਿਉਂਕਿ ਇੱਥੇ ਮੰਮੇ ਦੇ ਉੱਤੇ ਟਿੱਪੀ ਨੰਨੇ ਦੇ ਇੱਕ ਲਾਮ ਹੈ ਜੀ, ਮੰਨੇ। ਇਸ ਦਾ ਮਤਲਬ ਹੈ ਜਿਸ ਨੇ ਮੰਨ ਲਈ ਹੈ ਜੀ। ਜਦੋਂ ਮੰਮੇ ਨੂੰ ਟਿੱਪੀ ਨੰਨੇ ਨੂੰ ਦੋ ਲਾਮਾਂ ਆ ਜਾਣਗੀਆਂ, ਉਸ ਦਾ ਅਰਥ ਹੈ ਜੇਕਰ ਮੰਨ ਲਵੇ। ਇਹ ਅਗਲੀਆਂ ਤਿੰਨ ਪੌੜੀਆਂ ਵਿੱਚ ਆਵੇਗਾ ਜੀ। ਇਸ ਪੌੜੀ ਵਿੱਚ ਮੰਨੇ ਭਾਵ ਜਿਸ ਮਨੁੱਖ ਨੇ ਮੰਨ ਲਈ ਹੈ, ਠੀਕ ਹੈ ਜੀ, ਜਿਸ ਮਨੁੱਖ ਨੇ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੇ ਹੁਕਮ ਨੂੰ ਮੰਨ ਲਿਆ ਹੈ, ਉਸ ਦੀ ਗੱਲ ਨੂੰ ਮੰਨ ਲਿਆ ਹੈ, ਉਸ ਦੇ ਭਾਣੇ ਨੂੰ ਮੰਨ ਲਿਆ ਹੈ, ਉਸ ਦੀ ਰਜ਼ਾ ਨੂੰ ਮੰਨ ਲਿਆ ਹੈ ਜੀ, ਉਸ ਮਨੁੱਖ ਦੀ ਗਤ ਹੁੰਦੀ ਹੈ ਜੀ ਅਵਸਥਾ, ਗਤ ਹਾਲਤ, ਮਨ ਦੀ ਅਵਸਥਾ, ਮਨ ਦੀ ਹਾਲਤ, ਗਤੀ ਵੀ ਕਹਿ ਦਿੰਦੇ ਹਾਂ ਜੀ। ਕਹੀ ਦੱਸੀ ਨਾ, ਨੰਨੇ ਨੂੰ ਕੰਨਾ ਨਾ ਜਾਏ, ਜਾ ਸਕਦੀ ਜੀ। ਭਾਵ ਜਿਸ ਮਨੁੱਖ ਨੇ, ਆਪਾਂ ਪਹਿਲਾਂ ਸਮਝੇ ਦੀ ਗੱਲ ਕੀਤੀ ਸੀ, ਸੁਣੇ ਦੀ ਗੱਲ ਕੀਤੀ ਸੀ, ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਲਾ ਕੇ ਉਸ ਦੀ ਗੱਲ ਨੂੰ ਸਮਝ ਕੇ ਉਸ ਦੀ ਗੱਲ ਨੂੰ ਮੰਨ ਲਿਆ ਹੈ ਜੀ, ਉਸ ਮਨੁੱਖ ਦੀ ਆਤਮਿਕ ਅਵਸਥਾ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ ਜੀ। ਆਤਮਿਕ ਅਵਸਥਾ ਕਿਉਂ ਨਹੀਂ ਬਿਆਨ ਕੀਤੀ ਜਾ ਸਕਦੀ ਜੀ? ਕਿਉਂਕਿ ਹੁਣ ਪ੍ਰਭੂ ਪਰਮਾਤਮਾ ਦੇ ਕੋਲੇ ਹੋ ਗਿਆ ਜੀ, ਪ੍ਰਭੂ ਪਰਮਾਤਮਾ ਦੇ ਨੇੜੇ ਹੋ ਗਿਆ ਜੀ, ਪ੍ਰਭੂ ਪਰਮਾਤਮਾ ਦੇ ਗੁਣ ਉਸ ਦੇ ਅੰਦਰ ਪੈਦਾ ਹੋਣ ਲੱਗ ਗਏ ਜੀ, ਕਿਉਂਕਿ ਉਸ ਪ੍ਰਭੂ ਪਰਮਾਤਮਾ ਦੇ ਗੁਣ ਬੇਅੰਤ ਨੇ। ਇਸ ਲਈ ਜਦੋਂ ਉਹ ਗੁਣ ਉਸ ਮਨੁੱਖ ਵਿੱਚ ਆ ਜਾਂਦੇ ਨੇ ਜੀ, ਤਾਂ ਉਹ ਮਨੁੱਖ ਵੀ ਬੇਅੰਤ ਹੋ ਜਾਂਦਾ ਜੀ। ਭਾਵ ਉਸ ਮਨੁੱਖ ਬਾਰੇ ਕਦੇ ਦੱਸਿਆ ਨਹੀਂ ਜਾ ਸਕਦਾ ਜੀ। ਇਸ ਲਈ ਕੋਸ਼ਿਸ਼ ਕਰਨੀ ਹੈ ਪ੍ਰਭੂ ਪਰਮਾਤਮਾ ਨੂੰ ਆਪਣੇ ਯਾਦ ਵਿੱਚ ਰੱਖਣਾ ਹੈ ਜੀ, ਸਿਮਰਦੇ ਰਹਿਣਾ ਚਾਹੀਦਾ ਹੈ। ਕੋਸ਼ਿਸ਼ ਕਰਨੀ ਹੈ ਉਸ ਦੀਆਂ ਗੱਲਾਂ ਨੂੰ, ਉਸ ਦੇ ਹੁਕਮ ਨੂੰ, ਉਸ ਦੀ ਰਜ਼ਾ ਨੂੰ ਮੰਨ ਕੇ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜਿਉਣ ਦੀ ਕੋਸ਼ਿਸ਼ ਕਰਨੀ ਹੈ ਜੀ।